20-30 ਹਜ਼ਾਰ ਰੁਪਈਆ ਇਹਨਾਂ ਨੇ ਘਟਾ ਕੇ ਲਾਂਚ ਕਰੀ ਸੀ। ਬੁਲਟ ਦੇ ਵਿੱਚ ਬਹੁਤ ਜ਼ਿਆਦਾ ਦਿੱਕਤ ਆਉਂਦੀ ਹੁੰਦੀ ਸੀਗੀ, ਵਿੱਚ ਫੀਚਰ ਹੀ ਇੰਨੇ ਜ਼ਿਆਦਾ ਪਾ ਦਿੱਤੇ ਸੀਗੇ, ਉਹ ਵੀ ਕਈ ਵਾਰ ਖਰਾਬ ਹੁੰਦਾ ਸੀ, ਉਹ ਵੀ ਸੈਂਸਰ ਬੇਸ ਸੀਗਾ, ਉਹ ਵੀ ਕੋਈ ਪ੍ਰੋਪਰ ਨਹੀਂ ਦੱਸਦਾ ਸੀ। ਇਹਦਾ ਬੈਟਰੀ ਬਿਨਾਂ ਕੋਈ ਕੰਮ ਨਹੀਂ ਚੱਲਦਾ ਗਾ। ਅੱਜ ਆਪਣੇ ਸਾਹਮਣੇ ਖੜੀ ਹੈਗੀ ਹੈ bullet royalenfield ਦੀ। ਇਹਨਾਂ ਦੇ ਵਿੱਚ ਇਹਨਾਂ ਦਾ ਜਿਹੜਾ ਇੱਕ ਬਟਾਲੀਅਨ ਬਲੈਕ ਮਾਡਲ ਆਇਆ ਸੀਗਾ, ਉਹਦੀ ਜੇ ਆਪਾਂ ਗੱਲ ਕਰੀਏ ਤੇ ਇਹ ਆਪਾਂ ਨੂੰ ਪਹਿਲਾਂ ਵਾਲੇ ਸਟੈਂਡਰਡ ਦੇ ਨਾਲੋਂ 20-30 ਹਜ਼ਾਰ ਰੁਪਈਆ ਇਹਨਾਂ ਨੇ ਘਟਾ ਕੇ ਲਾਂਚ ਕਰੀ ਸੀਗੀ। 1,74,75,000 ਰੁਪਈਆ ਦਾ ਐਕਸ ਸ਼ੋਰੂਮ ਪ੍ਰਾਈਸ ਹੈਗਾ। ਜੇ ਆਪਾਂ ਇਹਨਾਂ ਦੀ ਗੱਲ ਕਰ ਲਈਏ ਤਾਂ ਇਹ ਸਟੈਂਡਰਡ ਬੁਲਟ ਦੇ ਵਰਗੀ ਮੰਨ ਕੇ ਚਲੋ, ਜਿਹੜਾ ਪਹਿਲਾਂ ਸਟੈਂਡਰਡ ਬੁਲਟ ਆਉਂਦਾ ਸੀ ਉਹਦੇ ਬਰਾਬਰ ਹੀ ਇਹ ਆਉਂਦੀ ਸੀ ਹੈਗੀ ਆ। ਨਾਰਮਲ ਸਟੈਂਡਰਡ ਦੀ ਆਪਾਂ ਗੱਲ ਕਰੀਏ, ਉਹਦੇ ਵਿੱਚ ਗੱਲ ਕੀ ਹੈ ਤੇ ਉਹ ਕਿਤੇ ਨਾ ਕਿਤੇ ਮੰਨ ਕੇ ਚਲੋ ਕਲਾਸਿਕ ਦੇ ਬਰਾਬਰ ਆ ਗਈ ਸੀਗੀ। ਉਹਦੇ ਵਿੱਚ ਫੀਚਰ ਹੀ ਇੰਨੇ ਜ਼ਿਆਦਾ ਪਾ ਦਿੱਤੇ ਸੀਗੇ ਜਾਂ ਉਹਦੇ ਵਿੱਚ ਲੁੱਕਸ ਹੀ ਉਹਦੀ ਜ਼ਿਆਦਾ ਇੰਨੀ ਜ਼ਿਆਦਾ ਇਨਹਾਂਸ ਕਰ ਦਿੱਤੀ ਸੀਗੀ। ਜਿਵੇਂ ਇਹੋ ਜਿਹੇ ਚੀਜ਼ਾਂ ਦੀ ਗੱਲ ਕਰ ਲਈਏ, ਸਿਲਵਰ ਦੇ ਵਿੱਚ ਦੇਤੇ ਸੀਗੇ। ਹੋਰ ਆਪਾਂ ਕਈ ਗੱਲ ਉੱਤੇ ਸ਼ੀਸ਼ੇ ਸੀਗੇ, ਉਹ ਸਿਲਵਰ ਦੇ ਵਿੱਚ ਦੇਤੇ ਸੀਗੇ। ਜਿਹੜੇ ਉਦੋਂ ਬਾਅਦ 'ਚ ਜਿਹੜੀ ਇਹਨਾਂ ਨੇ ਬਟਾਲੀਅਨ ਬਲੈਕ ਲਾਂਚ ਕਰੀ, ਉਹਦੇ ਵਿੱਚ ਕੁਝ ਇਹੋ ਜਿਹੇ ਚੇਂਜ ਕਰੇ ਗਏ ਜਿਹਦੇ ਕਰਕੇ ਕਿ ਇਹ ਬੁਲਟ ਆਪਣੀ ਪੁਰਾਣੀ ਬੁਲਟ ਸਟੈਂਡਰਡ ਜਿਹੜੀ ਪਹਿਲਾਂ ਵਾਲੀ ਆਉਂਦੀ ਹੁੰਦੀ ਸੀ ਉਹਦੇ ਵਰਗੀ ਲੱਗਣ ਲੱਗ ਗਈ ਸੀਗੀ। ਵੀਡੀਓ ਦੇ ਵਿੱਚ ਅੱਗੇ ਚੱਲ ਕੇ ਆਪਾਂ ਗੱਲ ਕਰਾਂਗੇ ਇਸ ਦੇ ਇੰਜਨ ਪਰਫਾਰਮੈਂਸ ਬਾਰੇ ਤੇ ਆਪਾਂ ਆਵਾਜ਼ ਵੀ ਦੱਸਾਂਗੇ। ਇਸ ਦੇ ਵਿੱਚ ਜਸਟ ਹੋਰ ਕੋਈ ਨਹੀਂ ਸੀਮੈਂਟ ਵਗੈਰਾ ਨਹੀਂ ਪਿਆ ਹੋਇਆ, ਜਸਟ ਇੱਕ ਸਾਇਲੈਂਸਰ ਚੇਂਜ ਹੈਗਾ। ਪਿੱਛੋਂ ਦੀ ਆਪਾਂ ਗੱਲ ਕਰੀਏ ਨੰਬਰ ਪਲੇਟ ਤਾਂ ਇਹਦੇ ਵਿੱਚ ਇਹੀ ਆਉਂਦੀ ਹੈਗੀ, ਜੋ ਕਿ ਚੇਂਜ ਕਰਕੇ ਇਹਨਾਂ ਬਟਾਲੀਅਨ ਬਲੈਕ ਦੇ ਵਿੱਚ ਇਹੀ ਇਹਨਾਂ ਨੇ ਪਾਤੀ ਸੀ। ਹੋਰ ਆਪਾਂ ਗੱਲ ਕਰ ਲਈਏ, ਇਹਦੇ ਵਿੱਚ ਅੱਗੇ ਡਿਸਕ ਤੇ ਪਿੱਛੇ ਸਾਈਡ ਆਪਣੇ ਉਹੀ ਡਰਮ ਬ੍ਰੇਕ ਆਉਂਦੇ ਹੈਗੇ ਆ ਤੇ ਅੱਗੇ ਸਾਈਡ ਆਪਣੀ ਇੱਕ ਲਾਈਟ ਚੇਂਜ ਕਰੀ ਗਈ ਹੈਗੀ। ਹੋਰ ਇਸ ਬੁਲਟ ਦੇ ਵਿੱਚ ਆਪਣੇ ਦੇਖ ਲਈਏ ਕੋਈ ਵੀ ਚੇਂਜ ਨਹੀਂ ਕਰਿਆ ਹੋਇਆ, ਹਾਲਾਂਕਿ ਥੋੜ੍ਹੀ ਥੋੜ੍ਹੀ ਮੋਡੀਫਿਕੇਸ਼ਨ ਹੈਗੀ ਆ। ਇੱਧਰਲੇ ਪਾਸੇ ਆ ਲਿਖਿਆ ਹੋਇਆ, ਇੱਥੇ ਦੇਖੀਏ ਤਾਂ ਆਪਾਂ ਇਹੋ ਜਿਹਾ ਕੁਝ ਮੋਨੋਗ੍ਰਾਮ ਇਸ 'ਤੇ ਲੱਗਿਆ ਹੋਇਆ ਹੈ। ਹੋਰ ਇਸ ਦੇ ਵਿੱਚ ਕੋਈ ਵੀ ਚੇਂਜ ਨਹੀਂ ਹੈ। ਸਟਾਰਟ ਕਰਦੇ ਹਾਂ ਆਪਾਂ ਇਸ ਦੀ ਚਾਬੀ ਤੋਂ, ਤਾਂ ਇਸ ਦੇ ਵਿੱਚ ਇਹੋ ਜਿਹੀ ਆਪਾਂ ਨੂੰ ਕੋਈ ਚਾਬੀ ਦੇਖਣ ਨੂੰ ਮਿਲ ਜਾਂਦੀ ਹੈ। ਬਹੁਤ ਪੁਰਾਣੇ ਟਾਈਮ ਤੋਂ ਇਹੋ ਜਿਹੀ ਚਾਬੀ ਆ ਰਹੀ, ਯੂਨੀਕ ਐਂਟੀਕ ਸਟਾਈਲ ਬਹੁਤ ਪੁਰਾਣਾ ਹੋ ਗਿਆ ਹੈਗਾ। ਇਹਦੇ ਵਿੱਚ ਅੱਗੇ ਚੱਲ ਕੇ ਆਪਾਂ ਦੇਖਦੇ ਹੈਗੇ ਹਾਂ, ਸਟਾਰਟਿੰਗ ਤੋਂ ਆਪਾਂ ਇਸ ਦੇ ਵਿੱਚ ਚਾਬੀ ਲਾ ਕੇ ਦੇਖਦੇ ਹਾਂ ਇਹਨਾਂ ਵਿੱਚ ਕੰਪਨੀ ਨੇ ਪਹਿਲਾਂ ਨਾਲੋਂ ਕੀ ਕੀ ਫੰਕਸ਼ਨ ਐਕਸਟਰਾ ਦਿੱਤੇ ਹੋਏ ਨੇ। ਜੇ ਗੱਲ ਕਰੀਏ, ਜਦੋਂ ਆਪਾਂ ਚਾਬੀ ਲਾਉਣੇ ਆ, ਸਭ ਤੋਂ ਪਹਿਲਾਂ ਦੇ ਸੂਈ 160 ਤੱਕ ਜਾਂਦੀ ਹੈ। ਇਹਨੂੰ ਫੁੱਲ ਭਜਾ ਕੇ ਵੀ ਦੇਖੀਏ ਤਾਂ 120 ਤੋਂ ਉੱਤੇ ਨਹੀਂ ਜਾਂਦਾ, ਪਹਿਲਾਂ ਵਾਲੇ ਜ਼ਿਆਦਾ ਜਾਂਦੇ ਸੀਗੇ। ਉਹ ਬਿਲ ਉਹੀ ਗੱਲ ਹੈਗੀ ਹੈ, BS6 ਦਾ ਫੇਸ 2 ਵੇਰੀਐਂਟ ਹੈਗਾ, ਇਹਦੇ ਵਿੱਚ ਮੈਪਿੰਗ ਹੋ ਜਾਂਦੀ ਹੈ ਵੀ 120 ਤੋਂ ਉੱਤੇ ਜਾਂਦੇ ਨੇ, ਚਾਹੇ ਕਿੰਨੀ ਮਰਜ਼ੀ ਆਪਾਂ ਰੇਸ ਉਦੋਂ ਅੱਗੇ ਕਰੀ ਚੱਲੀਏ। ਨਿਊਟਰਲ, ABS, battery ਤੇ ਇੱਧਰਲੇ ਪਾਸੇ ਆਪਾਂ ਨੂੰ ਇੰਜਨ ਮਾਲ ਫੰਕਸ਼ਨ ਦੀ ਲਾਈਟ ਇੱਥੇ ਦੇਖਣ ਨੂੰ ਮਿਲ ਜਾਂਦੀ। ਸਟਾਰਟ ਕਰਾਂ ਤਾਂ ਓਬਵੀਅਸਲੀ ਇਹ ਸਾਰੀਆਂ ਬੁਝ ਜਾਣਗੀਆਂ। ਪਹਿਲਾਂ ਜਿਹੜਾ ਬੁਲਟ ਦੇ ਵਿੱਚ ਬਹੁਤ ਜ਼ਿਆਦਾ ਦਿੱਕਤ ਆਉਂਦੀ ਹੁੰਦੀ ਸੀਗੀ, ਉਹਦੇ 'ਚ ਸੀਗਾ ਇਸ ਦੇ ਵਿੱਚ ਫਿਊਲ ਗੇਜ। ਫਿਊਜ਼ ਗੇਜ ਦੀ ਪਹਿਲਾਂ ਬਹੁਤ ਜ਼ਿਆਦਾ ਦਿੱਕਤ ਹੁੰਦੀ, ਕਿਉਂਕਿ ਪਹਿਲਾਂ ਜਸਟ ਇੱਕ ਨਿਸ਼ਾਨ ਜਗਦਾ ਹੁੰਦਾ ਸੀ ਵੀ ਇਹਦੇ ਵਿੱਚ ਫਿਊਲ ਕਿੰਨਾ ਕੁ ਹੈਗਾ। ਉਹ ਵੀ ਕਈ ਵਾਰ ਖਰਾਬ ਹੁੰਦਾ ਸੀ, ਉਹ ਵੀ ਸੈਂਸਰ ਬੇਸ ਸੀਗਾ, ਉਹ ਵੀ ਕੋਈ ਪ੍ਰੋਪਰ ਨਹੀਂ ਦੱਸਦਾ ਸੀ ਵੀ ਆਪਾਂ ਨੂੰ ਇਹਦੇ ਵਿੱਚ ਕਿੰਨਾ ਫਿਊਲ ਦੇਖਣ ਨੂੰ ਮਿਲਦਾ। ਹਾਲਾਂਕਿ ਹੁਣ ਦੇਖੋ ਤੁਸੀਂ ਪੂਰੇ ਸੱਤ ਡੰਡੇ ਦਿੱਤੇ ਹੋਏ, ਸੱਤਾਂ ਦੇ ਵਿੱਚ ਚਲੋ ਆਪਣੀ ਗੱਡੀ 'ਚ ਹੁਣ ਵਿੱਚ ਤਿੰਨ ਹੈਗੇ ਆ, ਨਾਲ ਆਪਾਂ ਦੇਖ ਲਈਏ ਇੱਕੋ ਤੇ ਇਸ ਦੇ ਉੱਤੇ ਚੱਲ ਰਿਹਾ ਹੈਗਾ। ਇਹਨੂੰ ਜੇ ਤੁਸੀਂ ਇੱਥੇ ਮੀਟਰ ਰੀਡਿੰਗ ਵਗੈਰਾ ਦੇਖਣੀ ਹੈ ਤਾਂ ਇੱਥੇ ਇੱਕ ਬਟਨ ਦਿੱਤਾ ਹੈਗਾ, ਇਹ ਨਾਲ ਤੁਸੀਂ ਆਹ ਦੇਖ ਸਕਦੇ ਹੋ। ਇੱਥੇ ਤੁਸੀਂ ਦੇਖੋ ਨਾਲ ਨਾਲ ਚੇਂਜ ਹੋਈ ਜਾਂਦਾ ਹਰੇਕ ਚੀਜ਼, ਟ੍ਰਿਪ 2, ਟ੍ਰਿਪ 1, ਇਕੋ ਮੋਡ ਦੇ ਵਿੱਚ ਇਸ ਟਾਈਮ ਇਹ ਚੱਲ ਰਿਹਾ। ਇੱਦੋਂ ਅੱਗੇ ਸਾਈਡ ਆਪਾਂ ਦੇਖੀਏ ਤਾਂ ਇਹੋ ਜਿਹੀ ਕੁਝ ਵੱਡੀ ਸਾਰੀ ਟੈਂਕੀ ਆਪਾਂ ਨੂੰ ਦੇਖਣ ਨੂੰ ਮਿਲ ਜਾਂਦੀ, ਜੋ ਕਿ BS3 ਹੈ। BS3 ਤੱਕ ਇਹ ਛੋਟੀ ਆਉਂਦੀ ਸੀ, BS4 ਤੋਂ ਬਾਅਦ 'ਚੋਂ ਇਸ ਟੈਂਕੀ ਵੱਡੀ ਕਰ ਦਿੱਤੀ ਗਈ, ਕਿਉਂਕਿ ਬਹੁਤ ਜ਼ਿਆਦਾ ਚੌੜੀ ਲੱਗਦੀ ਹੈ ਦੇਖਣ ਨੂੰ ਤੇ ਹਾਈਟ ਦੇ ਵਿੱਚ ਇਹ ਆਮ ਟੈਂਕੀਆਂ ਦੇ ਨਾਲੋਂ ਘੱਟ ਹੈਗੀ ਆ।
ਇਦੋਂ ਪਿੱਛੇ ਸਾਈਡ ਦੇਖੀ ਤਾਂ ਇਹੋ ਜਿਹਾ ਕੁਝ ਆਪਾਂ ਨੂੰ ਓਵਰਆਲ ਲੁੱਕ ਦੇਖਣ ਨੂੰ ਮਿਲ ਜਾਂਦੀ ਹੈ। ਇੱਧਰ ਦੀ ਸਾਈਡ ਦੇ ਵਿੱਚ ਬੈਟਰੀ ਆਉਂਦੀ ਹੈ, ਪਹਿਲਾਂ ਨਾਲੋਂ ਬਹੁਤ ਵੱਡੀ ਕਰਤੀ। BS3, BS ਤੱਕ ਉਹ ਤੱਕ ਛੋਟੀ ਆਉਂਦੀ ਸੀ, BS4 ਤੱਕ ਛੋਟੀ ਆਉਂਦੀ ਸੀ, BS6 ਤੇ BS6.2 ਦੇ ਵਿੱਚ ਇਹ ਬੈਟਰੀ ਬਹੁਤ ਵੱਡੀ ਕਰਤੀ, ਕਿਉਂ ਸਾਰਾ ਇੰਜਣ ਇਸ ਦਾ ਬੈਟਰੀ 'ਤੇ ਹੀ ਚੱਲਦਾ। ਚਾਹੇ ਆਪਣਾ ਇਲੈਕਟ੍ਰੀਕਲੀ ਫਿਊਲ ਇੰਜੈਕਸ਼ਨ ਦੀ ਗੱਲ ਕਰ ਲਈਏ, ਉਹਨੂੰ ਸਾਰਾ ਬੈਟਰੀ 'ਤੇ ਚੱਲਣਾ, ਚਾਹੇ ਆਪਾਂ ਸੁੱਚ ਲਾਉਂਦੇ ਸਾਰ ਜਿਹੜੀ ਮੋਟਰ ਦੀ ਆਵਾਜ਼ ਆਉਂਦੀ, ਉਹਨੇ ਵੀ ਸਾਰਾ ਸਾਰਾ ਬੈਟਰੀ 'ਤੇ ਹੀ ਚੱਲਣਾ ਹੁੰਦਾ। ਇੱਕ ਗੱਲ ਹੋਰ, ਜੇ ਪਹਿਲਾਂ ਵਾਲਾ ਮੋਟਰਸਾਈਕਲ ਜਿੱਦਾਂ ਬਿਨਾਂ ਬੈਟਰੀ ਤੋਂ ਵੀ ਚਾਲੂ ਸਟਾਰਟ ਵਗੈਰਾ ਹੋ ਜਾਂਦੇ ਹੁੰਦੇ ਸੀ, ਇਹਦਾ ਬੈਟਰੀ ਬਿਨਾਂ ਕੋਈ ਕੰਮ ਨਹੀਂ ਚੱਲਦਾ ਗਾ। ਬੈਟਰੀ ਬਿਨਾਂ ਸਟਾਰਟ ਨਹੀਂ ਹੁੰਦਾ। ਜੇ ਬੈਟਰੀ ਰਾਹ 'ਚ ਚੱਲਦੀ ਚੱਲਦੀ ਮੁੱਕ ਗਈ ਤਾਂ ਇਹਨੇ ਉੱਥੇ ਬੰਦ ਹੋ ਜਾਣਾ। ਉੱਤੇ ਸਾਈਡ ਆਪਾਂ ਨਾਲ ਦੀ ਸਾਈਡ ਨਾਲ ਹੋਰ ਫੀਚਰ ਦੇਖ ਲਈਏ ਤੇ ਇੱਥੋਂ ਦੀ ਆਪਾਂ ਨੂੰ ਇੰਡੀਕੇਟਰਾਂ ਦਾ ਮਿਲ ਜਾਂਦਾ, ਉਦੋਂ ਥੱਲੇ ਆਪਾਂ ਨੂੰ ਲਾਈਟ ਵਗੈਰਾ ਔਨ ਆਫ ਕਰਨ ਦਾ ਮਿਲ ਜਾਂਦਾ, ਉਦੋਂ ਥੱਲੇ ਆਪਣੇ ਕੋਲੇ ਹੌਰਨ ਦਾ ਆਪਸ਼ਨ ਇੱਥੇ ਦੇਖਣ ਨੂੰ ਮਿਲ ਜਾਂਦਾ ਹੈਗਾ। ਇਹਦੀ ਸਾਈਡ ਆਪਣੀ ਲਾਈਟ ਜਿਹੜੀ ਐਕਸਟਰਾ ਲੱਗੀ ਵੀ ਉਹਦੇ ਹੈਗੇ ਆ। ਇੱਧਰਲੀ ਸਾਈਡ ਦੇਖੀਏ ਤਾਂ ਆਪਾਂ ਨੂੰ ਪਾਵਰ ਸਟਾਰਟ ਮਿਲਦਾ। ਕਿੱਕ ਇਸ ਮਾਡਲ ਦੇ ਵਿੱਚ ਤੁਸੀਂ ਦੇਖੋ ਸਪੈਸੀਫਿਕ ਨਹੀਂ ਦੇਖਣ ਨੂੰ ਮਿਲਦੀ। BS6 ਤੱਕ ਕਿੱਕ ਆਈ ਸੀ, ਉਹ ਤੱਕ ਹਾਲਾਂਕਿ ਪਾਵਰ ਸਟਾਰਟ ਵੀ ਨਹੀਂ ਆਉਂਦਾ ਸੀ, ਪਰ ਇਸ ਦੇ ਵਿੱਚ ਜਦੋਂ ਪਾਵਰ ਸਟਾਰਟ ਦੇ ਦਿੱਤਾ ਤਾਂ ਇਹਨਾਂ ਨੇ ਕਿੱਕ ਵੀ ਨਾਲ ਨਾਲ ਚੱਕਤੀ। ਉੱਪਰ ਸਾਈਡ ਇੱਥੇ ਹੋਰ ਆ ਕੇ ਦੇਖੀਏ, ਸਾਈਡ ਦੇਖੀਏ ਹਜ਼ਾਰਡ ਲਾਈਟ ਹੈ ਤੇ ਉਦੋਂ ਥੱਲੇ ਕੁਛ ਨਹੀਂ। ਸਟਾਰਟ ਵਗੈਰਾ ਕਰਨਾ ਹੋ ਤਾਂ ਇਹ ਇੱਥੋਂ ਹੋ ਜਾਂਦਾ ਹੈਗਾ। ਇੱਥੋਂ ਤੁਹਾਨੂੰ ਇੱਕ ਵਾਰੀ ਮੈਂ ਸਟਾਰਟ ਕਰਕੇ ਉਹਦੇ ਨਾਲ ਦਿਖਾਉਣ, ਇਹਨੂੰ ਜਸਟ ਇੱਦਾਂ ਪ੍ਰੈਸ ਕਰਨਾ, ਇਹ ਸਟਾਰਟ ਹੋ ਜਾਊਗਾ। ਇਹੋ ਜਿਹੀ ਆਈਡਲ ਕੰਡੀਸ਼ਨ ਦੇ ਵਿੱਚ ਤੁਸੀਂ ਇਹਦੇ RPM ਨਹੀਂ ਹਿਲਾ ਸਕਦੇ, ਕਿਉਂਕਿ BS6 ਦੇ ਵਿੱਚ ਇਹਦੇ ਵਿੱਚ ਇਹੋ ਜਿਹੀ ਕੁਝ ਆਵਾਜ਼ ਹੈਗੀ ਆ। ਇੰਜਨ ਦੇ ਵਿੱਚ ਵਾਈਬ੍ਰੇਸ਼ਨ ਦੀ ਗੱਲ ਕਰ ਲਈਏ, BS3 BS4 ਤੱਕ ਥੋੜ੍ਹੀ ਥੋੜ੍ਹੀ ਵਾਈਬ੍ਰੇਸ਼ਨ ਹੁੰਦੀ ਸੀ, ਉਸ ਤੋਂ ਬਾਅਦ 'ਚੋਂ ਵਾਈਬ੍ਰੇਸ਼ਨ ਬਹੁਤ ਜ਼ਿਆਦਾ ਘਟਾ ਦਿੱਤੀ ਆ। ਇਹੋ ਜਿਹਾ ਕੁਝ ਸਾਊਂਡ ਹੈ, ਤੁਸੀਂ ਸੁਣ ਸਕਦੇ ਹੋ। ਇਹਦੇ ਵਿੱਚ ਵਰਕ ਕਰਦਾ ਹੈਗਾ ਆਹ EFI। EFI ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਇਹ ਵਿੱਚ ਇੱਕ ਸਿੰਗਲ ਪਲੱਗ ਹੈ। BS3 ਤੱਕ ਇਹ ਡਬਲ ਪਲੱਗ ਆਏ ਸੀਗੇ ਤੇ ਉੱਤੋਂ ਦੀ ਸਾਈਡ ਦੇਖੀਏ ਤਾਂ ਇੰਜੈਕਟਰ ਬੇਸ ਇਹ ਵਿੱਚ ਲੱਗਿਆ ਹੋਇਆ ਹੈਗਾ। ਪਹਿਲਾਂ ਵਾਲੇ ਦੇ ਵਿੱਚ ਕਾਰਬੋਰੇਟਰ ਆਉਂਦਾ ਹੁੰਦਾ ਸੀ, ਜਿਹਦੇ ਕਰਕੇ ਬੁਲਟ ਦੀ ਆਵਾਜ਼ ਉਹ ਜਿਵੇਂ ਦੁੱਗ ਦੁੱਗ ਵਾਲੀ ਹੁੰਦੀ ਹੈਗੀ, ਉਹ ਬਣ ਜਾਂਦੀ ਸੀ। ਪਰ ਹੁਣ ਵਾਲਿਆਂ ਦੀ ਆਪਾਂ ਗੱਲ ਕਰ ਲਈਏ ਤੇ ਇਹਨਾਂ ਵਿੱਚ ਉਹ ਜਿਹੀ ਆਵਾਜ਼ ਬਣ ਜਾਂਦੀ ਹੈ, ਪਰ ਜਮਾਂ ਉਹ ਜਿਹੀ ਗੱਲ ਨਹੀਂ ਬਣਦੀ, ਕਿਉਂਕਿ ਆਪਾਂ RPM ਨਹੀਂ ਸੈੱਟ ਕਰ ਸਕਦੇ, RPM ਓਨੇ ਰਹਿਣਗੇ। ਪਹਿਲਾਂ ਵਾਲੇ ਦੇ ਆਪਾਂ RPM ਘਟਾ ਦਿੰਦੇ ਸੀ, ਜਿਹਦੇ ਕਰਕੇ ਆਵਾਜ਼ ਉਹ ਦੁੱਗ ਦੁੱਗ ਵਾਲੀ ਬਣ ਜਾਂਦੀ ਸੀ। ਅੱਗੇ ਸਾਈਡ ਆ ਜਾਈਏ ਤਾਂ ਇਹਦੇ ਵਿੱਚ ਆਪਾਂ ਨੂੰ 19 ਇੰਚ ਦਾ ਵੀਲ ਦੇਖਣ ਨੂੰ ਮਿਲ ਜਾਂਦਾ। ਨਾਰਮਲ ਰਿਮ ਹੈਗੀ ਹੈ 19 ਇੰਚ, ਇੱਥੇ ਕਿਤੇ ਲਿਖਿਆ ਹੋਊਗਾ। ਇੱਥੇ ਸਾਈਡ ਤੁਸੀਂ ਦੇਖ ਸਕਦੇ ਹੋ, ਇਹ ਪੁੱਠਾ ਹੈਗਾ, ਤੁਹਾਨੂੰ ਇੱਥੇ ਲਿਖ ਕੇ ਦਿਖਾ ਦਿਆਂਗੇ ਕੀ ਕੁਛ ਹੈਗਾ। ਅੱਗੇ ਸਾਈਡ ਡਿਸਕ ਬ੍ਰੇਕ ਆਉਂਦੀ ਹੈ। ਇਹਦੀ ਕੰਪਨੀ ਬੀ ਵਾਇਰ ਵਾਲੀ ਇਹ ਕੰਪਨੀ ਹੈਗੀ ਆ, ਡਿਸਕ ਬ੍ਰੇਕ ਇਹਨਾਂ ਦੀ ਦਿੱਤੀ ਹੋਈ ਆ। ਜਿੱਦਾਂ ਕਿ ਆਪਾਂ ਬਾਕੀ ਸਾਰੀਆਂ ਆਮ ਬੁਲਟ ਸਟੈਂਡਰਡ ਦੇ ਵਿੱਚ ਸਭ ਦੇ ਵਿੱਚ ਦੇਖਿਆ ਹੈਗਾ ਕਿ ਪਿਛਲਾ ਟਾਇਰ ਛੋਟਾ ਆਉਂਦਾ। ਇਹ ਵੀ ਦੇਖੋ, ਇਹ ਵੀ ਤੁਸੀਂ ਦੇਖ ਸਕਦੇ ਹੋ 18 ਇੰਚ ਦਾ ਹੈਗਾ। ਇਹ ਮੈਂ ਤੁਹਾਨੂੰ ਲਿਖ ਕੇ ਦਿਖਾ ਦੂੰਗਾ ਉੱਤੇ, ਵੈਸੇ ਇਹ ਵੀ ਪੁੱਠਾ ਹੈਗਾ।
ਤੇ ਨਾਲ ਦੀ ਨਾਲ ਪਿਛਲੀ ਸਾਈਡ ਆਪਾਂ ਨੂੰ ਇਸ 'ਤੇ ਡਰਮ ਬ੍ਰੇਕ ਦੇਖਣ ਨੂੰ ਮਿਲ ਜਾਂਦੇ ਆ, ਕਿਉਂਕਿ ਬੁਲਟ ਸਟੈਂਡਰਡ ਹੈਗੀ ਹੈ 350, ਉਹਦੇ ਵਿੱਚ ਇੱਥੇ ਡਿਸਕ ਬ੍ਰੇਕਾਂ ਦਿੱਤੀਆਂ ਗਈਆਂ ਹੈਗੀਆਂ, ਉਹ ਵੀ ਇੰਨੀਆਂ ਕਾਮਯਾਬ ਹੈ ਨਹੀਂ ਆ। ਤੁਸੀਂ ਦੇਖੋ ਤਾਂ ਇਹ ਡਰਮ ਬ੍ਰੇਕ ਵੀ ਉਹਦੇ ਬਰਾਬਰ ਹੀ ਲੱਗ ਜਾਂਦੀਆਂ। ਤੇ ਹਾਲਾਂਕਿ ਇਹ ਮੋਟਰਸਾਈਕਲ ਤੁਹਾਨੂੰ 20 ਤੋਂ 22-25 ਹਜ਼ਾਰ ਰੁਪਏ ਐਕਸ ਸ਼ੋਰੂਮ ਕੀਮਤ ਦੇ ਵਿੱਚ ਸਸਤਾ ਪੈ ਜਾਂਦਾ। ਉਸ ਤੋਂ ਬਾਅਦ 'ਚ ਉਸ 'ਤੇ ਟੈਕਸ ਵੀ ਘੱਟਦਾ, ਉਸ ਤੋਂ ਬਾਅਦ 'ਚ ਉਸ 'ਤੇ ਇੰਸ਼ੋਰੈਂਸ ਵੀ ਘੱਟ ਜਾਂਦਾ, ਜਿਹਦੇ ਕਰਕੇ ਤੁਹਾਨੂੰ ਸਟੈਂਡਰਡ ਬੁਲਟ ਦੇ ਨਾਲੋਂ ਤੁਹਾਨੂੰ ਇਹ ਬਟਾਲੀਅਨ ਬਲੈਕ ਲੈਣੀ ਜ਼ਿਆਦਾ ਵਧੀਆ ਰਹੂਗੀ, ਕਿਉਂ ਇਸ ਦੇ ਵਿੱਚ ਫੀਚਰ ਵੀ ਲਗਭਗ ਸਾਰੇ ਸੇਮ ਮਿਲ ਜਾਂਦੇ ਆ। ਅਤੇ ਉਹਦੇ ਨਾਲ ਪ੍ਰਾਈਸ ਕੰਪੈਰੀਜ਼ਨ ਗੱਲ ਕਰ ਲਈਏ ਤਾਂ ਆਪਾਂ ਨੂੰ 30 ਤੋਂ 35 ਹਜ਼ਾਰ ਰੁਪਏ ਸਸਤੀ ਮਿਲ ਜਾਂਦੀ ਹੈ। ਹੁਣ ਤੁਹਾਨੂੰ ਇਹਦੇ ਵਿੱਚ ਚੇਂਜ ਦਿਖਾ ਦਿੰਦੇ ਹਾਂ ਕੀ ਕੀ ਚੇਂਜ ਕੰਪਨੀ ਵੱਲੋਂ, ਕੀ ਕੀ ਚੀਜ਼ਾਂ ਕੰਪਨੀ ਵੱਲੋਂ ਆਈਆਂ ਸੀ ਅਤੇ ਆਪਾਂ ਨੇ ਕੀ ਕੀ ਚੀਜ਼ਾਂ ਉਹਦੇ ਵਿੱਚ ਚੇਂਜ ਕਰਵਾਤੀਆਂ। ਤੋਂ ਪਹਿਲੀ ਗੱਲ ਕਰ ਲਈਏ ਆਪਣਾ ਇਸ ਦੀ ਲਾਈਟ ਦੀ। ਜੇ ਲਾਈਟ ਆਪਣੇ ਕੋਲ ਲਾਈਟ ਆ ਮੌਨਸਟਰ ਵਾਲੀ ਮਿਲ ਜਾਂਦੀ ਕੰਪਨੀ ਵੱਲੋਂ, ਦੇਖ ਲਓ ਬਹੁਤ ਸਿੰਪਲ ਜਿਹੀ ਲਾਈਟ ਆਉਂਦੀ ਹੈ ਗੋਲ ਜਿਹੀ, ਉਹ ਜ਼ਿਆਦਾ ਵਧੀਆ ਨਹੀਂ ਲੱਗਦੀ। ਸੋ ਇਸ ਦੇ ਵਿੱਚ ਆਪਣੇ ਇੱਕ ਆਹ ਚੇਂਜ ਕਰਵਾਈ ਵੀ ਹੈਗੀ। ਇਹਦੇ ਵਿੱਚ ਹੈਂਡਲ ਵਗੈਰਾ ਦੇਖੀਏ ਤਾਂ ਆਪਣੇ ਆਹੀ ਸਿਲਵਰ ਕਲਰ ਦੇ ਮਿਲਦੇ, ਜੋ ਕਲਾਸਿਕ ਦੇ ਵਿੱਚ ਵੀ ਇਹੀ ਮਿਲਦੇ ਆ। ਇਹ ਸਾਈਡ ਪੁਆਇੰਟਸ ਦੀ ਆਪਾਂ ਗੱਲ ਕਰ ਲਈਏ ਤਾਂ ਇਹ ਵੀ ਆਪਾਂ ਨੂੰ ਬਲੈਕ 'ਚ ਦੇਖਣ ਨੂੰ ਮਿਲਦੇ ਆ। ਇੱਕ ਇਸ ਦਾ ਮੈਂ ਤੁਹਾਨੂੰ ਦੱਸਿਆ ਸਾਇਲੈਂਸਰ ਚੇਂਜ ਹੋਇਆ ਹੋਇਆ ਹੈਗਾ। ਪਿੱਛੇ ਸਾਈਡ ਲਾਈਟ ਦੇਖੀ, ਆਪਣੀ ਸਿਗਨੇਚਰ ਲਾਈਟ ਮਿਲ ਜਾਂਦੀ ਹੈ। ਇਹ ਇਹਨਾਂ ਨੇ ਇਸ ਮਾਡਲ ਤੋਂ ਦੇਣੀ ਚਾਲੂ ਕਰੀ ਸੀ, ਪਹਿਲਾਂ ਇਹ ਆਉਣੀ ਬੰਦ ਹੋ ਗਈ ਸੀ। ਇਹ ਪਹਿਲਾਂ ਪੁਰਾਣੇ ਆਪਣੇ ਬੁਲਟਾਂ ਦੇ ਵਿੱਚ ਆਉਂਦੀ ਹੁੰਦੀ ਸੀ। ਬਸ ਮੈਂ ਤੁਹਾਨੂੰ ਪਹਿਲਾਂ ਵੀ ਦਿਖਾਈ ਸੀ, ਇਹ ਮੋਨੋਗ੍ਰਾਮ ਲੱਗੇ ਹੋਏ ਆ। ਸੀਟ ਇਹਦੇ ਵਿੱਚ ਚੇਂਜ ਹੈ ਨਹੀਂ ਗੀ, ਕਿਉਂਕਿ ਪੁਰਾਣੀ ਬੁਲਟ ਵਾਲੀ ਇਹਨਾਂ ਨੇ ਕੰਪਨੀ ਨੇ ਆਪ ਨੇ ਹੀ ਦੇਣੀ ਚਾਲੂ ਕਰਤੀ ਸੀ। ਇੱਥੋਂ ਨੀਵੀਂ ਹੈ, ਇੱਥੋਂ ਥੋੜ੍ਹੀ ਜਿਹੀ ਉੱਚੀ ਹੈਗੀ ਹੈ, ਉਹ ਬੈਠਣ ਦੇ ਵਿੱਚ ਬੰਦੇ ਨੂੰ ਕੰਫਰਟੇਬਲ ਲੱਗਦੀ ਹੈ। ਪਿੱਛੇ ਵਾਲੇ ਬੰਦੇ ਖਾਤਰ ਜਗ੍ਹਾ ਬਹੁਤ ਘੱਟ ਬਚਦੀ ਹੈ ਬੈਠਣ ਨੂੰ। ਇੱਧਰ ਦੀ ਸਾਈਡ ਬੱਸ ਸਾਹਿਬ ਜਿਹੜਾ PB 03 Bathinda ਲਿਖਿਆ ਹੈ। ਹੋਰ ਇਸ ਦੇ ਵਿੱਚ ਤੁਸੀਂ ਦੇਖੋ ਮੋਟਰਸਾਈਕਲ ਦੇ ਵਿੱਚ ਕੋਈ ਵੀ ਜ਼ਿਆਦਾ ਚੇਂਜ ਹੈ ਨਹੀਂਗਾ। ਰਿਮ ਵੀ ਅਜੇ ਉਹੀ ਲੱਗੇ ਪਏ ਆ। ਚਲੋ ਅੱਗੇ ਚੇਂਜ ਕਰਾਉਣੇ ਹੈਗੇ, ਉਦੋਂ ਹੀ ਤੁਹਾਨੂੰ ਵੀਡੀਓ ਮਿਲੀ ਤਾਂ ਆਪਾਂ ਅਗਲੀ ਵੀਡੀਓ ਦੇ ਵਿੱਚ ਆਪਾਂ ਐਡ ਕਰ ਦਿਆਂਗੇ। ਇਸ ਵੀਡੀਓ ਨੂੰ ਸਮ ਅਪ ਕਰਦੇ ਹੋਏ ਆਪਾਂ ਦੱਸ ਦੇਂਗੇ ਕਿ ਇਹ ਰਾਇਲ ਐਨਫੀਲਡ ਵਾਲਿਆਂ ਦੀ ਬਟਾਲੀਅਨ ਬਲੈਕ ਸੀ, ਸਟੈਂਡਰਡ ਮਾਡਲ ਦੇ ਵਿੱਚ ਆਉਂਦੀ ਹੈਗੀ ਆ। ਇਸ ਵਿੱਚ ਤੁਹਾਨੂੰ ਐਕਸ ਸ਼ੋਰੂਮ ਪ੍ਰਾਈਸ ਦੱਸਦੀ 1,75,000 ਰੁਪਏ ਪੈਂਦਾ। ਔਨ ਰੋਡ ਆਉਂਦੇ ਆਉਂਦੇ ਇਹ 2,05-7 ਹਜ਼ਾਰ ਰੁਪਏ ਦੇ ਅਰਾਊਂਡ ਤੁਹਾਨੂੰ ਮਿਲ ਜਾਂਦੀ ਹੈ। ਉਹ ਡੀਲਰਸ਼ਿਪ ਟੂ ਡੀਲਰਸ਼ਿਪ ਵੈਰੀ ਕਰਦਾ ਜਾਂ ਤੁਹਾਡੇ ਕੋਲੇ ਆਪਣੇ ਇੰਸ਼ੋਰੈਂਸ ਵਗੈਰਾ 'ਤੇ ਵੈਰੀ ਕਰਦਾ ਹੈਗਾ, ਤੁਹਾਨੂੰ ਕਿਹੜੇ ਕਿਹੜੇ ਰੇਟ 'ਤੇ ਮਿਲਦਾ। ਹਾਂਜੀ, ਇਹ ਸੀ ਬਟਾਲੀਅਨ ਬਲੈਕ ਦਾ ਰਿਵਿਊ। ਬਾਕੀ ਕਮੈਂਟਾਂ ਵਿੱਚ ਜ਼ਰੂਰ ਜਾ ਕੇ ਦੱਸਣਾ ਕਿ ਤੁਸੀਂ ਬਟਾਲੀਅਨ ਬਲੈਕ ਲੈਣਾ ਪਸੰਦ ਕਰੋਗੇ ਜਾਂ ਸਟੈਂਡਰਡ 350। ਤੁਸੀਂ ਵੀਡੀਓ ਦੇਖ ਕੇ ਆਪਦੇ ਹਿਸਾਬ ਨਾਲ ਬਾਈਕ ਚੂਜ਼ ਕਰ ਸਕਦੇ ਹੋ। ਆਪਾਂ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ।